B C ਦੀ ਜਨਤਕ ਬਿਜਲੀ ਸਹੂਲਤ ਪਹਿਲੀ ਵਾਰ ਨਿਵਾਸੀ ਅਤੇ ਕਾਰੋਬਾਰ ਨੂੰ ਛੱਡ ਸੋਲਰ ਤੇ ਬੈਟਰੀ ਸਟੋਰੇਜ ਲਗਾਉਣ ਦੇ ਲਈ ਰੀਬੇਟ ਦੇਣ ਜਾ ਰਹੀ ਹੈ। B C hydro ਦੇ ਮੁਤਾਬਕ ਯੋਗ ਮਕਾਨ ਮਾਲਕਾਂ ਨੂੰ ਯੋਗ ਸੋਲਰ ਅਤੇ ਬੈਟਰੀ ਸਟੋਰੇਜ ਸਿਸਟਮ ਇੰਸਟਾਲ ਕਰਾਉਣ ਦੇ ਲਈ ਡਾਲਰ ਦਸ ਹਜ਼ਾਰ ਤੋਂ ਵੱਧ ਦੀ ਛੋਟ ਮਿਲੇਗੀ, ਜਦਕਿ ਅਪਾਰਟਮੈਂਟ ਬਿਲਡਿੰਗ, ਸਕੂਲ, ਕਾਰੋਬਾਰ ਅਤੇ ਹੋਰਾਂ ਨੂੰ ਡਾਲਰ ਪੰਜਾਹ ਹਜ਼ਾਰ ਤੋਂ ਡਾਲਰ ਇੱਕ ਸੌ ਪੰਜਾਹ ਹਜ਼ਾਰ ਵਾਪਸ ਮਿਲ ਸਕਦੇ ਨੇ। ਸਹੂਲਤ ਦੇ ਮੁਤਾਬਕ ਇਹ ਪ੍ਰੋਗਰਾਮ ਲੋਕਾਂ ਨੂੰ ਆਪਣੀ ਬਿਜਲੀ ਬਚਾਉਣ, ਬਿਜਲੀ ਦੇ ਖਰਚੇ ਬਚਾਉਣ ਤੇ ਸਾਫ਼ ਊਰਜਾ ਦੇ ਵਿੱਚ ਮਦਦ ਕਰ ਸਕਦਾ ਹੈ। ਇਹ ਛੋਟ ਸੂਬੇ ਦੇ ਵਿੱਚ ਸਾਫ਼ ਊਰਜਾ ਲਿਆਉਣ ਦੀ ਯੋਜਨਾ ਦਾ ਹੀ ਹਿੱਸਾ ਹੈ। ਪੰਦਰਾਂ ਸਾਲਾਂ ਵਿੱਚ ਪਹਿਲੀ ਵਾਰ B C hydro ਨੇ ਸਾਫ਼ ਬਿਜਲੀ ਉਤਪਾਦਨ ਦੀ ਅਪੀਲ ਕੀਤੀ ਹੈ ਤੇ ਡਾਲਰ ਚਾਲੀ ਬਿਲੀਅਨ ਦੇ ਨਿਵੇਸ਼ ਦਾ ਕੈਪੀਟਲ ਪਲਾਨ ਪਲਾਨ ਜਿਹੜਾ ਉਹ ਅਪਡੇਟ ਕੀਤਾ ਹੈ। B C hydro ਦੇ C E O ਨੇ ਕਿਹਾ ਕਿ ਜੁਲਾਈ ਤੋਂ ਸ਼ੁਰੂ ਹੋਣ ਵਾਲੀ ਰੀਬੇਟ ਨਾਲ ਹੁਣ ਤੇ ਇਸ ਕਦਮ ਨਾਲ ਸੂਬਾ ਵਾਸੀਆਂ ਨੂੰ ਅੱਗੇ ਜਾ ਕੇ ਮੰਗ ਮੁਤਾਬਕ ਬਿਜਲੀ ਮਿਲ ਸਕੇਗੀ। ਪ੍ਰੋਗਰਾਮ ਦੇ ਸਾਈਨ ਕਰਨ ਵਾਲੇ ਕਸਟਮਰਸ ਭਵਿੱਖ ਦੀ ਖਪਤ ਦੇ ਉੱਤੇ ਕ੍ਰੈਡਿਟ ਲਈ ਵਾਧੂ ਬਿਜਲੀ ਜਿਹੜੀ ਹੈ ਉਹ ਵਾਈਡਰ ਗ੍ਰਿਡ ਨੂੰ ਭੇਜਣ ਲਈ ਰਜਿਸਟਰਡ ਕਰ ਸਕਦੇ ਨੇ। ਸਰਕਾਰ ਵੱਲੋਂ ਇਹ ਕਦਮ ਪ੍ਰੋਵਿੰਸ ਦੇ ਵਿੱਚ ਸੋਲਰ ਪੈਨਲ ਦੀ ਗਿਣਤੀ ਵਧਾਉਣ ਦੇ ਲਈ ਚੁੱਕਿਆ ਗਿਆ ਹੈ, ਤਾਂ ਜੋ ਜ਼ੀਰੋ ਇਮੀਗੇਸ਼ਨ ਬਿਜਲੀ ਪੈਦਾ ਹੋਵੇ ਅਤੇ ਭਵਿੱਖ ਦੇ ਵਿੱਚ ਵਧਦੀ ਡਿਮਾਂਡ ਦੇ ਚਲਦਿਆਂ ਮੰਗ ਨੂੰ ਘਟਾਇਆ ਜਾ ਸਕੇ, ਕਿਉਂਕਿ ਇਸ ਸਦਕਾ ਪਾਵਰ ਜਨਰੇਟ ਪਲਾਂਟਸ ਦਾ ਬੋਝ ਕੁਝ ਘਟ ਸਕਦਾ ਹੈ। ਇਸ ਤਰ੍ਹਾਂ ਦੇ ਪ੍ਰੋਗਰਾਮ ਪਹਿਲਾਂ ਹੀ ਐਡਮਿੰਟਨ ਅਤੇ ਟੋਰਾਂਟੋ ਦੇ ਵੱਲੋਂ ਸ਼ੁਰੂ ਕੀਤੇ ਗਏ ਨੇ, ਕਿਉਂਕਿ ਉੱਥੇ ਸਰਦੀ ਦੌਰਾਨ ਬਿਜਲੀ ਦੀ ਮੰਗ ਵਿੱਚ ਰਿਕਾਰਡ ਤੋੜ ਵਾਧਾ ਹੁੰਦਾ ਹੈ। ਐਨਰਜੀ ਮਿਨਿਸਟਰੀ ਜੋਇਸ਼ੀ ਔਸਬੋਰਨ ਨੇ ਇੱਕ ਲਿਖਤੀ ਬਿਆਨ ਦੇ ਵਿੱਚ ਕਿਹਾ, ਸਾਨੂੰ ਆਪਣੇ ਘਰਾਂ, ਕਾਰੋਬਾਰਾਂ ਤੇ ਉਦਯੋਗਾਂ ਨੂੰ ਸ਼ਕਤੀ ਦੇਣ ਲਈ, ਵੱਧ ਰਹੀ ਆਰਥਿਕਤਾ ਨੂੰ ਸ਼ਕਤੀ ਦੇਣ ਅਤੇ ਸਾਡੇ ਭਵਿੱਖ ਨੂੰ ਸ਼ਕਤੀ ਦੇਣ ਲਈ ਵਧੇਰੇ ਕਲੀਨ ਐਨਰਜੀ ਦੀ ਲੋੜ ਹੈ। ਸਰਕਾਰ ਇਸ ਕਦਮ ਰਾਹੀਂ ਮੌਜੂਦਾ ਸੋਰਸਸ ਤੋਂ ਬਿਜਲੀ ਦੀ ਵਰਤੋਂ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ B C hydro ਘਰਾਂ, ਇੰਡਸਟਰੀ ਨੂੰ ਜ਼ਿਆਦਾ ਬਿਜਲੀ ਸਪਲਾਈ ਕਰਦਾ ਹੈ। ਵੱਧ ਰਹੀ ਮੰਗ ਦੇ ਚਲਦਿਆਂ B C hydro ਨੇ Competitive Call of Energy programme ਸ਼ੁਰੂ ਕੀਤਾ। ਯੂਟਿਲਿਟੀ ਕੰਪਨੀ ਦਾ ਕਹਿਣਾ ਹੈ ਕਿ ਉਸ ਨੂੰ ਦੋ ਹਜ਼ਾਰ ਅਠਾਈ ਦੇ ਅੰਕ ਤੱਕ ਪ੍ਰਤੀ ਸਾਲ ਲਗਭਗ ਤਿੰਨ ਹਜ਼ਾਰ ਗੀਗਾਵਾਟ ਘੰਟੇ ਵਾਧੂ ਲਿਆਉਣ ਦੀ ਲੋੜ ਹੈ, ਜੋ ਕਿ ਦੋ ਲੱਖ ਸੱਤਰ ਹਜ਼ਾਰ ਘਰਾਂ ਦੀ ਸੇਵਾ ਕਰਨ ਦੇ ਲਈ ਲੋੜੀਂਦੀ ਬਿਜਲੀ ਦੇ ਬਰਾਬਰ ਹੈ। B C hydro ਦਾ ਕਹਿਣਾ ਹੈ ਕਿ ਉਹ ਹਿਸਟੋਰਿਕ ਸਿਸਟਮ ਦੀ ਵਰਤੋਂ ਨੂੰ ਦੇਖ ਰਿਹਾ ਹੈ, ਜਿਸ ਦੇ ਦੋ ਹਜ਼ਾਰ ਤੀਹ ਤੱਕ ਪੰਦਰਾਂ ਫੀਸਦੀ ਦੇ ਵਾਧੇ ਦੀ ਉਮੀਦ ਹੈ। ਵਰਤੋਂ ਦੇ ਅੰਕੜਿਆਂ ਅਨੁਸਾਰ ਪਿਛਲੇ ਪੰਦਰਾਂ ਸਾਲਾਂ ਦੀ ਵਰਤੋਂ ਕਾਫੀ ਸਥਿਰ ਰਹੀ ਹੈ, ਕਿਉਂਕਿ ਲਗਾਤਾਰ ਵੱਧ ਰਹੀ ਆਬਾਦੀ ਦੇ ਚਲਦਿਆਂ ਭਵਿੱਖ ਵਿੱਚ ਡਿਮਾਂਡ ਕਾਫੀ ਜ਼ਿਆਦਾ ਵਧਣ ਦੀ ਉਮੀਦ ਹੈ, ਕਿਉਂਕਿ ਸੈਂਤੀ ਦਿਨਾਂ ਦੇ ਵਿੱਚ ਦਸ ਹਜ਼ਾਰ ਲੋਕ B C ਵਿੱਚ ਆ ਰਹੇ ਨੇ। ਇਸ ਦੌਰਾਨ ਬਦਲਵੇਂ ਵਿਕਲਪ ਦੇਖਣੇ ਪੈਣਗੇ, ਜਿਸ ਦੇ ਲਈ ਸੋਲਰ ਪੈਨਲ ਦਾ ਰਸਤਾ ਚੁਣਿਆ ਗਿਆ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।